ਪ੍ਰਧਾਨ ਜੀ, ਇੱਕ ਮੀਟਿੰਗ ਕੀਤੀ ਗਈ ਤੁਹਾਡੇ ਵੱਲੋਂ ਨਗਰ ਕੌਂਸਲ ਦੇ ਵਿੱਚ, ਕੀ ਕੀ ਅੱਜ ਇੱਥੇ ਏਜੰਡਾ ਸੀ ਤੇ ਕੀ ਕੀ ਮਤੇ ਪਾਏ ਗਏ?
ਰਮੇਸ਼ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਇੰਟਰਵਿਊ ਲੈਣ ਆਏ ਹੋ। ਬਾਕੀ ਜਿਹੜਾ ਤੁਸੀਂ ਕੁਐਸਚਨ ਕੀਤਾ ਹੈ ਵੀ ਅੱਜ ਮੀਟਿੰਗ ਦੇ ਵਿੱਚ ਕੀ ਏਜੰਡਾ ਸੀ, ਅੱਜ ਇੱਕ ਤੇ ਜਿਹੜਾ ਐਨੂਅਲ ਈਅਰ ਹੈਗਾ, ਉਹਦੇ ਬਜਟ ਦੀ ਮੀਟਿੰਗ ਸੀ। ਜਿਹੜਾ ਬਜਟ ਦੀ ਮੀਟਿੰਗ ਹੋਈ ਹੈ, ਬਜਟ ਜਿਹੜਾ ਸਾਡਾ ਸਰਬਸੰਮਤੀ ਨਾਲ ਪ੍ਰਵਾਨ ਹੋਇਆ, ਇੱਕ ਤੇ ਉਹ ਸੀ। ਦੂਸਰੀ ਮੀਟਿੰਗ ਸੀ ਸਾਡੀ ਜਿਹੜੀ ਕਮੇਟੀ ਦੇ ਜਿਹੜੇ ਫੰਡਸ, ਡਿਵੈਲਪਮੈਂਟ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਕਮੇਟੀ ਦੀਆਂ ਮੁਸ਼ਕਲਾਂ ਜਿਹੜੀਆਂ ਹੈਗੀਆਂ ਨੇ ਜਾਂ ਲੋਕਾਂ ਦੀਆਂ ਰਿਕੁਆਇਰਮੈਂਟਸ ਜੋ ਆਉਂਦੀਆਂ ਨੇ ਸਾਨੂੰ, ਉਹਨਾਂ 'ਤੇ ਏਜੰਡਾ ਜੋ ਪੇਸ਼ ਕੀਤਾ ਗਿਆ ਸੀ, ਉਹਦੇ ਉੱਤੇ ਮੀਟਿੰਗ ਸੀ। ਇਹਦੇ ਵਿੱਚ ਤੇ ਮੈਂ ਤੁਹਾਨੂੰ ਜੇ ਦੇਖੋ ਏਜੰਡਾ ਦੇ ਵੀ ਸਕਦਾ। ਬਾਕੀ ਦੋ ਤਿੰਨ ਗੱਲਾਂ ਅਹਿਮ ਸੀ ਜਿਹੜੀਆਂ ਤੁਹਾਡੇ ਨਾਲ ਮੈਂ ਕਰਨਾ ਚਾਹੁੰਦਾ ਵੀ ਸਾਡੇ ਮੈਡਮ ਅਰੁਣਾ ਚੌਧਰੀ ਜੀ, ਜਿਹੜੀ ਪਿਛਲੀ ਗੌਰਮੈਂਟ ਦੇ ਵਿੱਚ ਕੈਬਨਿਟ ਮੰਤਰੀ ਸਨ, ਐਤਕਾਂ ਹੁਣ ਮੌਜੂਦਾ ਵਿਧਾਇਕ ਨੇ, ਉਹਨਾਂ ਦੀ ਮਿਹਨਤ ਸਦਕਾ ਸਾਡਾ ਦੀਨਾਨਗਰ ਦੀ ਜੋ ਡਿਵੈਲਪਮੈਂਟ ਹੋਈ ਹੈ, ਉਹ ਬੱਚਾ ਬੱਚਾ ਜਾਣਦਾ ਹੈ। ਤੁਸੀਂ ਵੀ ਜਾਣਦੇ ਹੋ, ਹਲਕੇ ਦਾ ਹਰ ਇੱਕ ਵੋਟਰ, ਸਪੋਰਟਰ, ਈਵਨ ਕਿ ਸਾਰਾ ਪੰਜਾਬ ਹੀ ਜਾਣਦਾ ਹੈ ਵੀ ਜਿਸ ਤਰ੍ਹਾਂ ਉਹਨਾਂ ਨੇ ਆਪਣੀ ਮਿਹਨਤ, ਲਗਨ, ਆਪਣੀ ਸਮਝ ਦੇ ਨਾਲ ਦੀਨਾਨਗਰ ਨੂੰ ਇੱਕ ਇੰਡੀਆ ਦੇ ਕੀ ਵਰਲਡ ਦੇ ਨਕਸ਼ੇ 'ਤੇ ਲੈ ਕੇ ਆਂਦਾ, ਸਾਰੀ ਦੁਨੀਆ ਜਾਣਦੀ ਹੈ। ਉਹਦੇ ਵਿੱਚੋਂ ਇੱਕ ਮੇਨ ਪ੍ਰੋਜੈਕਟ ਸੀ ਰੇਲਵੇ ਓਵਰਬ੍ਰਿਜ, ਜਿਹੜਾ ਕਿ ਪੰਜਾਬ ਦਾ ਪਹਿਲਾ ਪ੍ਰੋਜੈਕਟ ਹੈ, ਜਿਹੜਾ ਕਿ ਪੰਜਾਬ ਗੌਰਮੈਂਟ ਦੇ ਪੈਸੇ ਨਾਲ ਹੀ ਬਣਿਆ ਹੈ। ਉਹ ਬਣ ਕੇ ਤਿਆਰ ਹੋ ਗਿਆ ਹੈ। ਇਹ ਸਾਰੇ ਡਿਮਾਂਡਾਂ ਸੀ ਸਾਡੀਆਂ ਵੀ ਇਹ ਪ੍ਰੋਜੈਕਟ ਜਿਹੜੇ ਆ ਜਲਦੀ ਤੋਂ ਜਲਦੀ ਤਿਆਰ ਹੋਣੇ ਚਾਹੀਦੇ ਹਨ। ਕਰੋਨਾ ਕੋਵਿਡ ਕਾਲ ਦੇ ਵਿੱਚ ਕੁਛ ਡਿਲੇ ਜ਼ਰੂਰ ਹੋਇਆ। ਫਿਰ ਇੱਕ ਹੋਰ ਪ੍ਰੋਜੈਕਟ ਸੀ, ਇੱਥੇ ਇੱਕ ਸ਼ਹਿਰ ਦੇ ਅੰਦਰ ਪਾਰਕ ਚਾਹੀਦਾ ਹੈਗਾ, ਜਿਹੜਾ ਕਿ 5 ਨੰਬਰ ਬਿਜਲੀ ਘਰ ਦੀ ਗਰਾਊਂਡ ਨੂੰ ਮੈਡਮ ਅਰੁਣਾ ਚੌਧਰੀ ਜੀ ਨੇ ਖਰੀਦ ਕੇ ਕਮੇਟੀ ਘਰ ਨੂੰ ਦਿੱਤੀ। ਫਿਰ ਉਹਦੇ ਉੱਤੇ ਫੰਡਸ ਪ੍ਰੋਵਾਈਡ ਕਰਾ ਕੇ ਉਹਦੇ ਇੱਕ ਬੜਾ ਖੂਬਸੂਰਤ ਪਾਰਕ ਬਣਾਇਆ। ਇਹ ਦੋ ਤਿੰਨ ਇਹੋ ਜਿਹੇ ਪ੍ਰੋਜੈਕਟ ਨੇ ਜਿਨ੍ਹਾਂ ਦਾ ਇੱਕ ਨਾਂ ਵੀ ਰੱਖਣਾ ਸੀ, ਉਹ ਨਾਂ ਰੱਖਿਆ ਗਿਆ। ਜਿਸ ਤਰ੍ਹਾਂ ਸਾਡਾ ਇਤਿਹਾਸਿਕ ਗੁਰਦੁਆਰਾ ਸਾਹਿਬ ਬਾਬਾ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਜਿਹੜਾ ਗੁਰਦੁਆਰਾ ਟਾਹਲੀ ਸਾਹਿਬ ਹੈ, ਇੱਕ ਦੀਨਾਨਗਰ ਤੋਂ ਬਹਿਰਾਮਪੁਰ ਰੋਡ ਹੈ ਜਿਹੜਾ ਉਸ ਨੂੰ ਜਾਂਦਾ ਹੈ। ਇਹ ਜਿਹੜਾ ਰੇਲਵੇ ਓਵਰਬ੍ਰਿਜ ਹੈ, ਇਹ ਉਸ ਰੋਡ 'ਤੇ ਬਣਿਆ ਹੈ। ਇਸ ਰੇਲਵੇ ਓਵਰਬ੍ਰਿਜ ਦਾ ਨਾਂ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਰੇਲਵੇ ਓਵਰਬ੍ਰਿਜ ਰੱਖਿਆ ਗਿਆ ਹੈ, ਜੋ ਸਰਬਸੰਮਤੀ ਦੇ ਨਾਲ ਪਾਸ ਹੋ ਗਿਆ ਹੈ। ਦੂਸਰਾ ਪਾਰਕ ਦਾ ਨਾਂ ਸਾਡੇ ਜੋ ਮਹਾਰਾਜਾ ਰਣਜੀਤ ਸਿੰਘ ਜੀ, ਜਿਨ੍ਹਾਂ ਨੇ 40 ਸਾਲ ਆਪਣਾ ਇੱਕ ਅੱਛਾ ਸ਼ਾਸਨ ਕੀਤਾ ਹੈਗਾ, ਉਹਨਾਂ ਦੇ ਨਾਂ 'ਤੇ ਇਸ ਪਾਰਕ ਦਾ ਨਾਂ ਰੱਖਿਆ ਗਿਆ ਹੈ। ਫਿਰ ਇੱਕ ਹੋਰ ਸਾਡੇ ਹੈਗੇ ਨੇ ਸੰਤ ਸ਼੍ਰੋਮਣੀ ਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਵੈਲਫੇਅਰ ਮਹਾਸਮਿਤੀ ਪੰਜਾਬ, ਇਹਨਾਂ ਦੇ ਇੱਕ ਕੀ ਨਾਮ ਮੈਂਬਰਸ ਸਾਹਿਬਾਨ ਸਾਡੇ ਕੋਲ ਆਏ ਸੀ ਆਪਣੀ ਡਿਮਾਂਡ ਲੈ ਕੇ, ਆਪਣਾ ਇੱਕ ਮੰਗ ਪੱਤਰ ਦੇਣ ਤੇ ਵੀ ਇੱਕ ਥਾਣੇ ਦੇ ਲਾਗੇ ਦੇ ਨਾਲ ਕੋਈ ਚੌਂਕ ਬਣ ਰਿਹਾ ਹੈਗਾ, ਵੀ ਇਹਨਾਂ ਦਾ ਸੀ ਵੀ ਇਸ ਚੌਂਕ ਦਾ ਨਾਂ ਬਾਬਾ ਨਾਭਾ ਦਾਸ ਜੀ ਮਹਾਰਾਜ ਜੀ ਦੇ ਨਾਂ 'ਤੇ ਰੱਖਿਆ ਜਾਵੇ, ਜਿਹੜਾ ਵੀ ਉਹ ਵੀ ਸਰਬਸੰਮਤੀ ਦੇ ਨਾਲ ਅਸੀਂ ਪਾਸ ਕਰ ਦਿੱਤਾ ਗਿਆ ਹੈ। ਹੋਰ ਤੁਹਾਨੂੰ ਦੱਸਾਂ ਕਿ ਜਿਹੜਾ ਸਾਡਾ ਰੇਲਵੇ ਓਵਰ ਬ੍ਰਿਜ ਹੈ, ਜਿਸ ਦਾ ਨਾਂ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਰੇਲਵੇ ਓਵਰ ਬ੍ਰਿਜ ਰੱਖਿਆ ਗਿਆ ਹੈ, ਇਹ ਬਾਰਡਰ ਨੂੰ ਜਾਂਦਾ ਹੈ, ਪਾਕਿਸਤਾਨ ਬਾਰਡਰ ਦੇ ਨਾਲ ਇਹ ਰੋਡ ਸਿੱਧਾ ਉੱਧਰ ਜਾਂਦਾ ਹੈ। ਇਸ ਦੇ ਪਾਰ ਸਕੂਲ ਪੈਂਦੇ ਨੇ, ਸਬਜ਼ੀ ਮੰਡੀ ਪੈਂਦੀ ਹੈ, ਦਾਣਾ ਮੰਡੀ ਪੈਂਦੀ ਹੈ। ਈਵਨ ਕਿ ਬਾਰਡਰ ਦੇ ਏਰੀਏ ਦੇ ਵਿੱਚ ਗੰਨਾ ਕਿਸਾਨ ਬਹੁਤ ਨੇ, ਜਿਨ੍ਹਾਂ ਨੂੰ ਬੜੀ ਮੁਸ਼ਕਲ ਹੋ ਜਾਂਦੀ ਸੀ ਜਦੋਂ ਇਹ ਫਾਟਕ ਬਰਸਾਤਾਂ ਦੇ ਵਿੱਚ ਬੰਦ ਰਹਿੰਦਾ ਸੀ, ਬੱਚਿਆਂ ਨੂੰ ਬੜੀ ਸਕੂਲ ਜਾਣ ਵੇਲੇ ਔਖ ਹੁੰਦੀ ਸੀ। ਈਵਨ ਜਦੋਂ ਗਰਮੀਆਂ ਦੇ ਦਿਨ ਹੁੰਦੇ ਸੀ, ਧੁੱਪ 'ਚ ਬੜੀ ਔਖ ਹੁੰਦੀ ਸੀ। ਕਿਸਾਨਾਂ ਨੂੰ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਵੇਟ ਕਰਨਾ ਪੈਂਦਾ ਸੀ ਗੰਨਿਆਂ ਦੀਆਂ ਟਰਾਲੀਆਂ ਲੈ ਕੇ। ਫਿਰ ਡੇਲੀ ਜਿਹੜੇ ਸਾਡੇ ਸ਼ਹਿਰ ਦੇ ਵਪਾਰੀ ਨੇ, ਉਹਨਾਂ ਨੇ ਉਸ ਪਾਰ ਜਾਣਾ ਹੁੰਦਾ ਸੀ, ਉਹਨਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ। ਇਹ ਸਾਰੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਅੱਜ ਇਹ ਜਿਹੜਾ ਸਾਡਾ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਰੇਲਵੇ ਓਵਰ ਬ੍ਰਿਜ ਦੀਨਾਨਗਰ ਤੋਂ ਬ੍ਰਹਮਪੁਰ ਰੋਡ 'ਤੇ ਬਣਿਆ ਗਿਆ ਹੈ, ਇਹਦੇ ਉੱਤੋਂ ਲੋਕੀ ਆਪਣਾ ਬੜਾ ਸੌਖੇ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਨ। ਅਸੀਂ ਮੈਡਮ ਅਰੁਣਾ ਚੌਧਰੀ ਜੀ ਦਾ, ਬਾਊ ਅਸ਼ੋਕ ਜੀ ਦਾ ਅਤੇ ਕਮੇਟੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਸਾਰਾ ਸਰਬਸੰਮਤੀ ਦੇ ਨਾਲ ਮਿਲ ਕੇ ਆਪਣਾ ਇਹ ਸ਼ਹਿਰ ਦਾ ਜਿਹੜਾ ਸੁੰਦਰੀਕਰਨ ਵੀ ਕੀਤਾ ਹੈਗਾ, ਸ਼ਹਿਰ ਦੀ ਡਿਵੈਲਪਮੈਂਟ ਵੀ ਕੀਤੀ ਹੈਗੀ ਹੈ ਅਤੇ ਇਹ ਸਾਰੇ ਮਸਲਿਆਂ ਦਾ ਹੱਲ ਕੀਤਾ ਹੈ।